ਅੱਜ ਗਿੱਧੇ ਵਿੱਚ ਨੱਚਦੀ ਦੀ।
ਮੇਰੇ ਵਿੱਚ ਨਾ ਵੱਜ।
ਭੈਣ ਜੀ, ਆਹ ਬਣ ਗਏ ਵਾੜਾ ਜੀ, ਹੁਣ ਤੁਸੀਂ ਪਾਓ ਜੀ ਹੁਣ ਬੋਲੀਆਂ, ਹੁਣ ਸਾਰੇ ਨੱਚਿਓ, ਹੁਣ ਆਪਣਾ ਦਮ ਨਿਕਲ ਗਿਆ।
ਹਿੱਲ ਗਈਆਂ ਕੁੜੀਆਂ ਹਲਾਇਆ ਜਦੋਂ ਲੱਕ ਮੈਂ, ਹਿੱਲ ਗਈਆਂ ਕੁੜੀਆਂ ਹਲਾਇਆ ਜਦੋਂ ਲੱਕ, ਕੋਲ ਪਿਆ ਕੜਾ ਵੀ ਦੰਦਾਂ ਨਾਲ ਲਿਆ ਚੱਕ।
ਹਲਾਇਆ ਜਦੋਂ ਲੱਕ ਮੈਂ, ਚੱਕ ਮੈਂ
ਬਾਹਰ ਅੱਡੀਆਂ ਮੈਂ ਕੰਧਾਂ ਵੀ ਹਲਾਤੀਆਂ, ਅਜੇ ਵੀ ਕਹਿੰਦਾ ਗੱਲ ਨਾ ਬਣੀ, ਨੀ ਮੈਂ ਕੱਲੀ ਨੇ, ਨੀ ਮੈਂ ਕੱਲੀ ਨੇ ਸਤਾਰਾਂ
ਹੁਣ ਥੋੜੀ ਦੇਰ ਮੈਂ ਬਣਾਉਣੀ, ਤੁਸੀਂ ਰੈਸਟ ਕਰ ਲਓ, ਫਿਰ ਦੇ ਦਾਂਗੇ। ਮੈਂ ਕੱਲੀ ਨੇ ਖੁੰਝੇ ਲਾਤੀਆਂ, ਹਜੇ ਵੀ ਕਹਿੰਦਾ ਗੱਲ ਨਾ ਬਣੀ। ਨੀ ਮੈਂ ਕੱਲੀ ਨੇ 17 ਖੁੰਝੇ ਲਾਤੀਆਂ, ਹਜੇ ਵੀ ਕਹਿੰਦਾ ਗੱਲ ਨਾ ਬਣੀ।
ਨੀ ਮੈਂ ਕੱਲੀ ਨੇ ਸਤਾਰਾਂ ਅਜੇ ਵੀ ਕਹਿੰਦਾ ਗੱਲ ਨਾ ਬਣੀ। ਮੇਰੀ ਆਪਣੀਆਂ ਲਿਖੀਆਂ, ਮੈਂ ਕਿਸੇ ਦੀ ਬੋਲੀ ਨਹੀਂ ਪਾਉਂਦੀ ਹੁੰਦੀ। ਆਵੇ ਰਾਂਝਣਾ ਬੇਵੇ ਰਾਂਝਣਾ, ਆਵੇ ਰਾਂਝਣਾ ਬੇਵੇ, ਸੌ ਦੀ ਇੱਕ ਸੁਣਾਵਾਂ ਵੇ ਤੀਆਂ ਦੇ ਦਿਨ ਲੈਣ ਨਾ ਆਵੀਂ, ਤੀਆਂ ਦੇ
ਬੇਵੇ ਰਾਂਝਣਾ, ਓ ਇਹ ਦਿਨ ਲੈਣ ਨਾ ਆਵੀਂ,
ਤੈਨੂੰ ਵਾਸਤੇ ਪਾਵਾਂ ਸਾਉਣ ਮਹੀਨੇ 'ਚ, ਮੈਂ ਸਹੁਰੇ ਨਾ
ਜਾਵਾਂ ਸਾਉਣ ਮਹੀਨੇ ਚ, ਮੈਂ ਸਹੁਰੇ ਨਾ ਜਾਵਾਂ ਚ।
ਮੈਂ ਸਹੁਰੇ ਨਾ ਜਾਵਾਂ ਸਾਉਣ ਮਹੀਨੇ 'ਚ, ਮੈਂ ਸਹੁਰੇ ਨਾ ਜਾਵਾਂ ਸਾਉਣ ਮਹੀਨੇ 'ਚ।
ਮੈਂ ਤਾਂ ਤੈਨੂੰ ਲੈਣ ਆ ਗਿਆ, ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਲੱਗ ਬੈਠੀ ਖੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੀ ਖੂੰਜੇ ਲੈ ਕੇ ਜਾਊਂਗਾ,
ਮੋਤੀ ਬਾਗ ਦੀ ਖੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੀ ਖੂੰਜੇ ਲੈ ਕੇ ਜਾਊਂਗਾ।
ਕੇ ਜਾਊਂਗਾ, ਮੋਤੀ ਬਾਗ ਦੀ ਖੂੰਜੇ ਲੈ ਕੇ ਜਾਊਂਗਾ।
ਚਲੋ ਜੀ, ਪਾਓ ਬੋਲ ਟੁੱਟੀ ਜਾਂਦੀ। ਇੱਕ ਮਿੰਟ। ਨੈਣ ਨਸ਼ੀਲੇ ਲੱਗਦੇ ਹਜ਼ਾਰੋ, ਨੈਣ ਨਸ਼ੀਲੇ ਲੱਗਦੇ ਹਜ਼ਾਰੋ, ਹੋਈ ਸ਼ਰਾਬੀ ਚਾਲ, ਅੱਜ ਕੱਲ ਨੱਡੀਆਂ ਦਾ ਨਖਰਾ ਬੜਾ ਕਮਾਲ,
ਕਮਾਲ ਅੱਜ ਕੱਲ੍ਹ ਨੱਡੀਆਂ ਦਾ ਨਖਰਾ ਬੜਾ ਕਮਾਲ, ਅੱਜ ਕੱਲ੍ਹ ਨੱਡੀਆਂ ਦਾ ਨਖਰਾ ਬੜਾ ਕਮਾਲ, ਅੱਜ ਕੱਲ੍ਹ ਨੱਡੀਆਂ ਦਾ।
ਨੱਡੀਆਂ ਦਾ। ਜ਼ੁਲਫਾਂ ਦੇ ਵਿੱਚ ਹੱਥ ਫੇਰ ਕੇ ਜਦ ਵੀ ਕੋਲੋਂ
ਆ ਲੈ ਫੜਿਓ ਮਾੜਾ ਜਿਹਾ, ਮੈਂ ਇੱਕ ਗੇੜਾ ਕੱਢ ਕੇ ਆਉਂਗੀ
ਚਲੋ।
ਲੰਘਾਂ, ਜ਼ੁਲਫਾਂ ਦੇ ਵਿੱਚ ਹੱਥ ਫੇਰ ਕੇ ਜਦ ਵੀ ਕੋਲੋਂ ਲੰਘਣ, ਇੱਕ ਦੂਜੇ ਨਾਲ ਕਰਨ ਮਸ਼ਕਰੀ, ਝੂਠੀ ਮੂਠੀ ਖੰਗਣ, how are you ਕਹਿ ਕੇ ਪੁੱਛਣ ਹਾਲ, ਅੱਜ ਕੱਲ ਨੱਡੀਆਂ ਦਾ ਨਖਰਾ ਬੜਾ ਕਮਾਲ,
ਸੋਡੀ ਤੇ ਕੱਢ ਕੇ।
ਕਮਾਲ ਅੱਜ ਕੱਲ ਨੱਡੀਆਂ ਦਾ,
ਨਖਰਾ ਬੜਾ ਕਮਾਲ।
ਅੱਜ ਕੱਲ ਨੱਡੀਆਂ ਦਾ ਨਖਰਾ ਬੜਾ ਕਮਾਲ ਨੱਡੀਆਂ ਦਾ।
ਗੱਲ ਸੁਣ ਲੈ ਸਰਦਾਰਾ ਮੇਰੀ, ਮੈਂ ਪੇਕੇ ਪਿੰਡ ਜਾਵਾਂ, ਗੱਲ ਸੁਣ ਲੈ ਸਰਦਾਰਾ,
ਆ ਮੇਰੀ ਮੈਂ ਪੇਕੇ ਪਿੰਡ ਜਾਵਾਂ,
ਮੈਂ ਆਪਣੀ ਦੇ ਲੱਗ ਕਲੇਜੇ ਸੀਨੇ ਨੂੰ ਠੰਡ ਪਾਵਾਂ, ਵੇ ਪਿੰਡ ਮੇਰੇ ਪੇਕਿਆਂ ਦੇ ਠੰਡੀਆਂ ਬੋਹੜ ਦੀਆਂ ਛਾਵਾਂ, ਵੇ ਪਿੰਡ ਮੇਰੇ
ਮੇਰੇ ਪੇਕਿਆਂ ਦੇ ਠੰਡੀਆਂ ਬੋਹੜ ਦੀਆਂ ਛਾਵਾਂ, ਪਿੰਡ ਮੇਰੇ ਪੇਕਿਆਂ।
ਠੰਡੀਆਂ ਬੋਹੜ ਦੀਆਂ ਛਾਵਾਂ, ਪਿੰਡ ਮੇਰੇ ਪੇਕਿਆਂ ਦੇ ਠੰਡੀਆਂ ਬੋਹੜ ਦੀਆਂ ਛਾਵਾਂ।
ਉਠੋ ਉਠੋ ਜਵਾਕੋ, ਚਾਹ ਦੁੱਧ ਪੀ ਲਓ, ਮੈਂ ਨਰਮੇ ਨੂੰ ਜਾਣਾ। ਬਈ ਉਠੋ ਜਵਾਕੋ, ਚਾਹ ਦੁੱਧ ਪੀ ਲਓ।
ਚਾਚੂ ਪਿੰਨੋ।
ਬੱਲੇ ਬੱਲੇ ਬੱਲੇ। ਉਠੋ ਜਵਾਕੋ, ਚਾਹ ਦੁੱਧ ਪੀ ਲਓ, ਮੈਂ ਨਰਮੇ ਨੂੰ ਜਾਣਾ। ਵੀ ਪਰਸੋਂ ਦੀ ਮੈਂ ਚੱਕ ਕੇ ਆਈ, ਪਰਸੋਂ ਦੀ ਮੈਂ ਚੁਗ ਕੇ ਆਈ, ਖਿਆ ਪਿਆ ਨਿਮਾਣਾ, ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ।
ਓ ਬੱਲੇ ਬੱਲੇ ਬੱਲੇ।
ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ।
ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ। ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ।
ਮਧਾਣੀਆਂ, ਮਧਾਣੀਆਂ, ਮਧਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ ਪੇਕੇ ਭੈਣਾਂ। ਤੇਰੇ ਪੈਰ ਨੱਚਣ ਨੂੰ ਕਹਿੰਦੇ, ਨੱਚਦੀ ਕਾਹਤੇ? ਤੇਰੇ ਪੈਰ ਨੱਚਣ ਨੂੰ ਕਹਿੰਦੇ, ਨੱਚਦੀ ਕਾਹਤੇ? ਊਰੀ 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 ਨੱਚਦੀ ਕਾਹਤੇ ਨੀ, ਦੀਵਾ ਲੈ ਲੈ ਕੁੜੀ ਨੱਚਦੀ ਕਾਹਤੇ ਨੀ, ਦੀਵਾ ਲੈ ਲੈ ਕੁੜੀ ਨੱਚਦੀ ਕਾਹਤੇ? ਲੱਡੂ ਵੱਟੇ ਵੀ ਬਥੇਰੇ, ਲੱਡੂ ਖਾਧੇ ਵੀ ਬਥੇਰੇ, ਲੱਡੂ ਵੱਟੇ ਵੀ ਬਥੇਰੇ, ਲੱਡੂ ਖਾਧੇ ਵੀ ਬਥੇਰੇ। ਅੱਜ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਨੀ ਤੂੰ ਨੱਚ ਬਰਾਬਰ।